ਇਹਨਾਂ ਦੇ ਵੀਰ ਜੀ ਪਹਿਲਾਂ ਬੀ ਪੀ ਵੱਧ ਜਾਂਦਾ ਸੀਗਾ, ਤਾਂ ਸਾਨੂੰ ਪਤਾ ਨਹੀਂ ਲੱਗਦਾ ਸੀਗਾ ਬੀ ਪੀ ਵੱਧਦੇ ਦਾ। ਅਤੇ ਜਦੋਂ ਇਹਨਾਂ ਦਾ ਬੀ ਪੀ ਜ਼ਿਆਦਾ ਵਧਣ ਲੱਗ ਗਿਆ ਸੀ ਤਾਂ ਰਾਤ ਨੂੰ ਇਹਨਾਂ ਦਾ ਸਾਹ ਰੁਕ ਜਾਂਦਾ ਸੀਗਾ ਅਤੇ ਪੂਰੀ ਬਾਡੀ ਨੂੰ ਸੋਜ ਆਉਣ ਲੱਗ ਗਈ ਸੀਗੀ।
ਹੂੰ ਹੂੰ ਹੂੰ
ਜਦੋਂ ਅਸੀਂ ਟੈਸਟ ਵਗੈਰਾ ਕਰਾਏ ਤਾਂ ਡਾਕਟਰਾਂ ਨੇ ਦੱਸਿਆ ਵੀ ਇਹਨਾਂ ਦੀਆਂ ਕਿਡਨੀਆਂ ਜਿਹੜੀਆਂ ਦੋਨੋਂ ਡੈਮੇਜ ਹੋ ਚੁੱਕੀਆਂ ਨੇਗੀਆਂ। ਅਤੇ ਹੁਣ ਸਾਡਾ ਘਰ ਦਾ ਖਰਚਾ ਬਹੁਤ ਮੁਸ਼ਕਿਲ ਹੋਇਆ ਹੋਇਆ ਵਾ, ਨਾ ਸਾਡੇ ਕੋਲੋਂ ਦਵਾਈਆਂ ਲਿੱਤੀਆਂ ਜਾਂਦੀਆਂ ਨੇ ਵੀਰ ਜੀ, ਅਤੇ ਬਾਕੀ ਨਾ ਸਾਡੇ ਕੋਲੋਂ ਕਿਰਾਇਆ ਦੇ ਹੁੰਦਾ ਹੁਣ।
ਹੂੰ ਹੂੰ
ਜੀ ਹੁਣ ਤਾਂ ਮੈਂ ਸਿਰਫ ਬੈੱਡ 'ਤੇ ਹੀ ਆ, ਬਾਕੀ ਭੈਣ ਭਰਾ ਥੋੜ੍ਹੀ ਬਹੁਤੀ ਮਦਦ ਕਰ ਦਿੰਦੇ ਨੇ ਜੀ ਹੁਣ ਵੀ।
ਹੂੰ
ਬਾਕੀ ਹੁਣ ਕਿਰਾਇਆ ਦੇਣਾ ਬਹੁਤ ਮੁਸ਼ਕਿਲ ਹੋਇਆ ਪਿਆ, ਦਵਾਈਆਂ ਦਾ ਖਰਚਾ, ਘਰ ਦਾ ਖਰਚਾ, ਗੁੜੀਆ ਦਾ ਸਕੂਲ ਦਾ ਖਰਚਾ, ਹਰ ਪਾਸੇ ਯਾਨੀ ਕਿ ਬਹੁਤ ਔਖਾ ਹੋਇਆ ਪਿਆ ਜੀ।
ਹੂੰ ਹੂੰ
ਹਰ ਕੋਣ ਹਰ ਕੋਈ ਕਿੰਨੀ ਕੁ ਮਦਦ ਕਰਦਾ ਜੀ। ਮੈਨੂੰ ਤਿੰਨ ਸਾਲ ਹੋ ਗਏ ਜੀ ਲਗਾਤਾਰ ਬੈੱਡ 'ਤੇ ਪਏ ਨੂੰ ਜੀ। ਨਹੀਂ ਜੀ, ਮੈਂ ਹੀ ਸੀਗਾ ਜੀ ਕਮਾਉਣ ਵਾਲਾ ਘਰ ਦੇ ਵਿੱਚ, ਮੈਨੂੰ ਹੀ ਬਸ ਰੱਬ ਨੇ ਬੈੱਡ 'ਤੇ ਪਾ ਦਿੱਤਾ ਜੀ।
ਹੂੰ
ਹੁਣ ਕੀ ਕਹਿ ਸਕਦੇ ਹਾਂ ਜੀ। ਨਹੀਂ, ਪਹਿਲਾਂ ਸਾਰੇ ਨਾਲ ਖੜ੍ਹਦੇ ਸੀਗੇ, ਸਕੇ ਭੈਣ ਭਰਾ ਸਭ ਸੀਗੇ ਸੀ ਨਾਲ ਖੜ੍ਹਦੇ ਸੀਗੇ, ਪਰ ਜਦੋਂ ਦਾ ਮੈਂ ਜ਼ਿਆਦਾ ਬੈੱਡ ਬਿਮਾਰ ਹੋਣ ਕਰਕੇ ਹੁਣ ਸਾਰੇ ਹੌਲੀ ਹੌਲੀ ਪਿੱਛੇ ਹਟ ਗਏ ਜੀ।
ਹੂੰ ਕਹਿੰਦੇ ਨੇ ਸੁੱਖ ਦੁੱਖ ਇੱਕ ਕੱਪੜੇ ਦੀ ਤਰ੍ਹਾਂ ਹੁੰਦੇ ਜੇ, ਜਿਸ ਤਰ੍ਹਾਂ ਅਸੀਂ ਰੋਜ਼ ਕੱਪੜੇ ਉਤਾਰਦੇ ਹਾਂ, ਨਵੇਂ ਪਾਉਂਦੇ ਹਾਂ, ਪੁਰਾ ਪੁਰਾਣੇ ਉਤਾਰ ਦਿੰਦੇ ਹਾਂ, ਰੋਜ਼ ਬਦਲਦੇ ਹਾਂ, ਉਸੇ ਤਰ੍ਹਾਂ ਸੁੱਖ ਦੁੱਖ ਵੀ ਅੱਜ ਸੁੱਖ ਕੱਲ੍ਹ ਦੁੱਖ, ਅੱਜ ਦੁੱਖ ਅਤੇ ਕੱਲ੍ਹ ਸੁੱਖ ਜ਼ਰੂਰ ਆਉਂਦੇ ਹੁੰਦਾ। ਇਸੀ ਇੱਕ ਪਰਿਵਾਰ ਦੇ ਵਿੱਚ ਖੜ੍ਹੇ ਹਾਂ ਅੱਜ, ਜੋ ਹੱਸਦਾ ਖੇਡਦਾ ਪਰਿਵਾਰ ਸੀਗਾ, ਇੱਕ ਬੁਰੀ ਨਜ਼ਰ ਲੱਗ ਗਈ ਪਰਿਵਾਰ ਨੂੰ, ਜੋ ਇੱਕ ਭੈੜੀ ਬਿਮਾਰੀ ਨੂੰ ਭੈੜੀ ਬਿਮਾਰੀ ਨੇ ਜਿਹੜਾ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਸਾਡੇ ਨਾਲ ਪਰਿਵਾਰ ਦੇ ਮੁਖੀ ਵੀ ਨਾਲ ਨੇ ਅਤੇ ਨਾਲ ਉਹਨਾਂ ਦੀ ਪਤਨੀ ਵੀ। ਗੱਲਬਾਤ ਕਰਦੇ ਹਾਂ ਵੀ ਕੀ ਗੱਲ ਹੋ ਗਈ, ਅਜਿਹਾ ਭਾਣਾ ਕੀ ਵਰਤ ਗਿਆ ਕਿ ਸ- ਜਿਹੜਾ ਪਰਿਵਾਰ ਆ, ਪਰਿਵਾਰ ਦਾ ਮੁਖੀ ਜਿਹੜਾ ਮੰਜੇ 'ਤੇ ਪੈ ਗਿਆ। ਅ, ਕੀ ਨਾਮ ਹੈ ਤੁਹਾਡਾ?
ਨਰਿੰਦਰ ਕੌਰ।
ਹੂੰ, ਅ, ਕੀ ਗੱਲ ਹੋ ਗਈ ਆ? ਸਾਰੀ ਗੱਲ ਦੱਸੋਗੇ ਵੀ ਤੁਹਾਡੇ ਜਿਹੜੇ ਪਤੀ ਨੇ ਉਹ ਅੱਜ ਬੈੱਡ 'ਤੇ ਕਿਉਂ ਪੈ ਗਏ?
ਇਹਨਾਂ ਦੇ ਵੀਰ ਜੀ ਪਹਿਲਾਂ ਬੀ ਪੀ ਵੱਧ ਜਾਂਦਾ ਸੀਗਾ, ਤਾਂ ਸਾਨੂੰ ਪਤਾ ਨਹੀਂ ਲੱਗਦਾ ਸੀਗਾ ਬੀ ਪੀ ਵੱਧਦੇ ਦਾ। ਅਤੇ ਜਦੋਂ ਇਹਨਾਂ ਦਾ ਬੀ ਪੀ ਜ਼ਿਆਦਾ ਵਧਣ ਲੱਗ ਗਿਆ ਸੀ ਤਾਂ ਰਾਤ ਨੂੰ ਇਹਨਾਂ ਦਾ ਸਾਹ ਰੁਕ ਜਾਂਦਾ ਸੀਗਾ ਅਤੇ ਪੂਰੀ ਬਾਡੀ ਨੂੰ ਸੋਜ ਆਉਣ ਲੱਗ ਗਈ ਸੀਗੀ।
ਹੂੰ ਹੂੰ ਹੂੰ
ਜਦੋਂ ਅਸੀਂ ਟੈਸਟ ਵਗੈਰਾ ਕਰਾਏ ਤਾਂ ਡਾਕਟਰਾਂ ਨੇ ਦੱਸਿਆ ਵੀ ਇਹਨਾਂ ਦੀਆਂ ਕਿਡਨੀਆਂ ਜਿਹੜੀਆਂ ਦੋਨੋਂ ਡੈਮੇਜ ਹੋ ਚੁੱਕੀਆਂ ਨੇਗੀਆਂ।
ਹੂੰ
ਅਤੇ ਉਸ ਟਾਈਮ ਤੋਂ ਵੀਰ ਜੀ ਫਿਰ ਇਹਨਾਂ ਦੇ ਡਾਇਲਸਿਸ ਹੋ ਰਹੀ ਆ, ਹੁਣ ਹਫ਼ਤੇ 'ਚ ਤਿੰਨ ਵਾਰ ਡਾਇਲਸਿਸ ਕਰਵਾ ਰਹੇ ਹਾਂ।
ਹੂੰ ਪਰਿਵਾਰ ਦੇ ਵਿੱਚ ਹੋਰ ਕੌਣ ਆ?
ਹਾਂਜੀ।
ਤੁਸੀਂ ਹੋ, ਤੁਹਾਡੇ ਹਸਬੈਂਡ ਨੇ, ਇੱਕ ਛੋਟੀ ਜਿਹੀ ਬੱਚੀ ਹੈ।
ਇਹ ਛੋਟਾ ਜਿਹਾ ਬੱਚਾ ਵੀਰ ਜੀ ਮੇਰਾ, ਸਾਡੇ ਤਿੰਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਹੈਗਾ।
ਹੂੰ ਹੂੰ ਤੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ? ਕਿਉਂਕਿ ਦਵਾਈਆਂ ਦਾ ਖਰਚਾ ਵੀ ਹੈ, ਬੱਚੀ ਦਾ ਖਰਚਾ ਵੀ ਹੈ, ਹੋਰ ਘਰ ਦੇ ਹੋਰ ਸੌ ਖਰਚੇ ਹੁੰਦੇ ਨੇ।
ਹਾਂਜੀ, ਘਰ ਦਾ ਖਰਚਾ ਵੀਰ ਜੀ ਇਹ ਆ, ਪਹਿਲਾਂ ਅਸੀਂ ਨਾ ਦੂਸਰੇ ਮੁਹੱਲੇ 'ਚ ਰਹਿ ਰਹੇ ਸੀ ਕਿਰਾਏ ਦੇ ਮਕਾਨ ਦੇ ਵਿੱਚ ਹੀ।
ਹੂੰ
ਉੱਥੋਂ ਦੇ ਲੋਕ ਸਾਡੀ ਹੈਲਪ ਕਰਦੇ ਸੀਗੇ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਸਾਡੇ ਘਰ ਦਾ ਖਰਚਾ ਅਤੇ ਸਾਡਾ ਕਿਰਾਇਆ ਦੇ ਦਿੰਦੇ ਸੀਗੇ।
ਹੂੰ ਹੂੰ
ਉੱਥੇ ਹੁਣ ਵੀਰ ਜੀ ਸਾਡੇ ਕੋਲੋਂ ਕਿਰਾਇਆ ਨਹੀਂ ਦਿੱਤਾ ਜਾਂਦਾ ਸੀਗਾ, ਤਾਂ ਉਹਨਾਂ ਨੇ ਸਾਡੇ ਤੋਂ ਮਕਾਨ ਖਾਲੀ ਕਰਵਾ ਲਿਆ ਸੀ।
ਹੂੰ ਹੂੰ
ਤਾਂ ਥੋੜ੍ਹੀ ਬਹੁਤੀ ਰਿਸ਼ਤੇਦਾਰ ਭੈਣ ਭਰਾ ਮਦਦ ਕਰ ਦਿੰਦੇ ਸੀਗੇ।
ਹੂੰ
ਪਰ ਹੁਣ ਵੀਰ ਜੀ ਤਿੰਨ ਸਾਲ ਹੋ ਗਏ ਨੇਗੇ, ਐਸੇ ਹੀ ਇੱਦਾਂ ਹੀ ਚੱਲ ਰਿਹਾ ਵਾ। ਤਾਂ ਹੁਣ ਰਿਸ਼ਤੇਦਾਰ ਵੀ ਸਾਰੇ ਪਿੱਛੇ ਹਟ ਗਏ ਨੇ, ਹੁਣ ਸਾਡੀ ਕੋਈ ਹੈਲਪ ਨਹੀਂ ਕਰ ਰਿਹਾ ਹੈਗਾ।
ਹੂੰ ਹੂੰ
ਅਤੇ ਹੁਣ ਸਾਡਾ ਘਰ ਦਾ ਖਰਚਾ ਬਹੁਤ ਮੁਸ਼ਕਿਲ ਹੋਇਆ ਹੋਇਆ ਵਾ, ਨਾ ਸਾਡੇ ਕੋਲੋਂ ਦਵਾਈਆਂ ਲਿੱਤੀਆਂ ਜਾਂਦੀਆਂ ਨੇ ਵੀਰ ਜੀ, ਅਤੇ ਬਾਕੀ ਨਾ ਸਾਡੇ ਕੋਲੋਂ ਕਿਰਾਇਆ ਦੇ ਹੁੰਦਾ ਹੁਣ।
ਹੂੰ ਹੂੰ ਜਦੋਂ ਪੈਸਾ ਸੀਗਾ ਉਦੋਂ ਸਾਰੇ ਜਾਣੇ ਸਕੇ ਮਿੱਤਰ ਸਾਂਝ ਸਾਰੇ ਰਿਸ਼ਤੇਦਾਰ ਨਾਲ ਸੀਗੇ। ਹੁਣ ਜਦੋਂ ਪੈਸਾ ਹੈ ਨਹੀਂ, ਬਿਮਾਰੀਆਂ ਨੇ ਝੰਜੋੜ ਕੇ ਰੱਖ ਦਿੱਤਾ ਅਤੇ ਹੁਣ ਸਾਰੇ ਪਾਸਾ ਪਲਟ ਗਏ।
ਹਾਂਜੀ, ਸੁੱਖ ਦੇ ਵਿੱਚ ਤਾਂ ਚੰਗੇ ਟਾਈਮ 'ਚ ਵੀਰ ਜੀ ਸਾਰੇ ਨਾਲ ਸੀਗੇ, ਸਾਰਿਆਂ ਨੇ ਸਾਥ ਦਿੱਤਾ ਵਾ, ਪਰ ਜਦੋਂ ਹੁਣ ਸਾਡੇ ਟਾਈਮ ਮਾੜਾ ਆ ਗਿਆ ਤਾਂ ਸਾਰੇ ਪਿੱਛੇ ਹਟ ਗਏ ਨੇ।
ਹੂੰ
ਅੱਜ ਦੇ ਟਾਈਮ ਵਿੱਚ ਸਾਡੇ ਨਾਲ ਕੋਈ ਨਹੀਂ ਖੜ੍ਹ ਰਿਹਾ ਹੈਗਾ, ਕਿਸੇ ਦਾ ਸਹਾਰਾ ਨਹੀਂ ਹੈਗਾ।
ਹੂੰ
ਬਸ ਮੈਂ ਆ, ਮੇਰੇ ਹਸਬੈਂਡ ਆ ਅਤੇ ਮੇਰੀ ਗੁੜੀਆ ਵਾ।
ਹੂੰ ਹੂੰ
ਤਿੰਨ ਵਾਰ ਹੋਸਪਿਟਲ ਲੈ ਕੇ ਜਾਣਾ ਪੈਂਦਾ ਵਾ, ਉਹ ਵੀ ਮੈਂ ਹੀ ਲੈ ਕੇ ਜਾਣਾ ਵੀਰ ਜੀ, ਹੋਰ ਮੈਨੂੰ ਕਿਸੇ ਦਾ ਕੋਈ ਸਹਾਰਾ ਨਹੀਂ ਹੈਗਾ।
ਹੂੰ ਹੂੰ। ਤੁਸੀਂ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਵਾ? ਮੈਂ ਇਹੀ ਦੁਬਾਰਾ ਗੱਲ ਪੁੱਛੂੰਗਾ, ਘਰ ਦਾ ਗੁਜ਼ਾਰਾ ਕਿਵੇਂ? ਕਿਉਂਕਿ ਹਸਬੈਂਡ ਵੀ ਤੁਹਾਡੇ ਬੈਠੇ ਨੇ ਘਰੇ, ਹੈ ਨਾ, ਤੁਸੀਂ ਵੀ ਕੰਮ ਨਹੀਂ ਕਰ ਰਹੇ ਹੈਗੇ, ਫਿਰ ਇਹ ਸਾਰਾ ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ? ਲ- ਕਿਰਾਇਆ ਵੀ ਦੇਣਾ ਮਕਾਨ ਦਾ।
ਕਿਰਾਇਆ ਵੀਰ ਜੀ ਸਾਡਾ ਪਹਿਲਾਂ ਤਾਂ ਦੇ ਦਿੰਦੇ ਸੀ, ਦੱਸਿਆ ਵਾ ਰਿਸ਼ਤੇਦਾਰ, ਪਰ ਹੁਣ ਕੋਈ ਨਹੀਂ ਦੇ ਰਿਹਾ ਹੈਗਾ।
ਹੂੰ
ਕਿਰਾਇਆ ਵੀ ਸਾਡਾ ਇਕੱਠਾ ਹੋ ਜਾਂਦਾ ਵਾ। ਜਦੋਂ ਸਾਡਾ ਮਕਾਨ ਦਾ ਕਿਰਾਇਆ ਇਕੱਠਾ ਹੋ ਜਾਂਦਾ ਤਾਂ ਫਿਰ ਸਾਡੇ ਤੋਂ ਮਕਾਨ ਹੀ ਖਾਲੀ ਕਰਵਾ ਲੈਂਦੇ ਨੇਗੇ।
ਹੂੰ।
ਹਾਂਜੀ।
ਭਾਜੀ, ਕੀ ਪਤਾ ਕਿਵੇਂ ਲੱਗਿਆ ਵੀ ਇਹ ਚੀਜ਼ ਨਾਮੁਰਾਦ ਬਿਮਾਰੀ ਜਿਹੜੀ ਲੱਗ ਗਈ?
ਇਹ ਪਹਿਲਾਂ ਨਾ ਜੀ ਬੀ ਪੀ ਵੱਧਦੇ, ਮੇਰਾ ਕੰਮ ਕਾਰ ਜਦੋਂ ਜਾਂਦਾ ਸੀਗਾ ਕੰਮ 'ਤੇ, ਮੇਰਾ ਕੰਮ ਕਾਰ ਵਧੀਆ ਸੀਗਾ ਜੀ।
ਹੂੰ। ਕੀ ਕੰਮ ਕੀ ਕਰਦੇ ਸੀ ਤੁਸੀਂ?
ਅਤੇ ਮੇਰਾ ਬੀ ਪੀ, ਮੈਂ ਰੈਪੀਡੋ ਚਲਾਉਂਦਾ ਸੀਗਾ ਜੀ।
ਹੂੰ
ਅਤੇ ਉਦੋਂ ਮੇਰਾ ਬੀ ਪੀ ਵਧਣ ਲੱਗ ਗਿਆ, ਜਦੋਂ ਰਾਤਾਂ ਨੂੰ ਸਾਹ ਰੁਕਣ ਲੱਗ ਗਿਆ, ਫਿਰ ਸੋਜ ਆਉਣ ਲੱਗ ਗਈ, ਸਵੈਲਿੰਗ ਆਉਣ ਲੱਗ ਗਈ ਜਦੋਂ, ਤਾਂ ਫਿਰ ਅਸੀਂ ਟੈਸਟ ਵਗੈਰਾ ਕਰਵਾਏ ਤਾਂ ਸਾਨੂੰ ਪਤਾ ਲੱਗਿਆ ਮੇਰੀਆਂ ਦੋਨੇ ਕਿਡਨੀਆਂ ਡੈਮੇਜ ਹੋ ਚੁੱਕੀਆਂ ਨੇ।
ਹੂੰ ਹੂੰ। ਅਤੇ ਹੁਣ ਘਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ? ਕੋਈ ਕੰਮ ਕਾਰ ਕਰ ਰਹੇ ਹੋ ਕਿ ਕਿਸ ਤਰ੍ਹਾਂ, ਕਿ ਸਿਰਫ ਬੈੱਡ 'ਤੇ ਹੀ ਹੋ?
ਨਹੀਂ, ਹੁਣ ਤਾਂ ਮੈਂ ਸਿਰਫ ਬੈੱਡ 'ਤੇ ਹੀ ਆ, ਬਾਕੀ ਭੈਣ ਭਰਾ ਥੋੜ੍ਹੀ ਬਹੁਤੀ ਮਦਦ ਕਰ ਦਿੰਦੇ ਨੇ ਜੀ ਹੁਣ ਵੀ।
ਹੂੰ
ਬਾਕੀ ਹੁਣ ਕਿਰਾਇਆ ਦੇਣਾ ਬਹੁਤ ਮੁਸ਼ਕਿਲ ਹੋਇਆ ਪਿਆ, ਦਵਾਈਆਂ ਦਾ ਖਰਚਾ, ਘਰ ਦਾ ਖਰਚਾ, ਗੁੜੀਆ ਦਾ ਸਕੂਲ ਦਾ ਖਰਚਾ, ਹਰ ਪਾਸੇ ਯਾਨੀ ਕਿ ਬਹੁਤ ਔਖਾ ਹੋਇਆ ਪਿਆ ਜੀ।
ਹੂੰ
ਹਰ ਕੋਣ ਹਰ ਕੋਈ ਕਿੰਨੀ ਕੁ ਮਦਦ ਕਰਦਾ ਜੀ। ਮੈਨੂੰ ਤਿੰਨ ਸਾਲ ਹੋ ਗਏ ਜੀ ਲਗਾਤਾਰ ਬੈੱਡ 'ਤੇ ਪਏ ਨੂੰ ਜੀ।
ਹੂੰ
ਕਿੰਨਾ ਕੁ ਕੋਈ ਕਰਦਾ ਜੀ ਅੱਜ ਕੱਲ੍ਹ? ਅੱਜ ਕੱਲ੍ਹ ਹਰ ਆਪਦੇ ਕੋਲ ਟਾਈਮ ਨਹੀਂ ਹੈਗਾ ਕਿਸੇ ਕੋਲ।
ਹੂੰ। ਤਿੰਨ ਸਾਲ ਤੋਂ ਤੁਸੀਂ ਇਸੇ ਤਰ੍ਹਾਂ ਬਿਮਾਰੀ ਨੂੰ ਬਿਮਾਰੀ ਨੇ ਤੁਹਾਨੂੰ ਝੰਜੋੜ ਕੇ ਰੱਖਿਆ ਹੈ, ਬਿਮਾਰੀ ਦੇ ਖਰਚੇ ਚੱਲਦੇ ਪਏ ਨੇ, ਫਿਰ ਪਰਿਵਾਰ ਦੇ ਵਿੱਚ ਕੰਮ ਕਾਰ ਕਰਨ ਵਾਲਾ ਕੋਈ ਵੀ ਹੈ ਨਹੀਂ ਗਾ ਹੁਣ?
ਨਹੀਂ ਜੀ, ਮੈਂ ਹੀ ਸੀਗਾ ਜੀ ਕਮਾਉਣ ਵਾਲਾ ਘਰ ਦੇ ਵਿੱਚ, ਮੈਨੂੰ ਹੀ ਬਸ ਰੱਬ ਨੇ ਬੈੱਡ 'ਤੇ ਪਾ ਦਿੱਤਾ ਜੀ, ਹੁਣ ਕੀ ਕਹਿ ਸਕਦੇ ਹਾਂ ਜੀ।
ਹੂੰ
ਨਹੀਂ, ਪਹਿਲਾਂ ਸਾਰੇ ਨਾਲ ਖੜ੍ਹਦੇ ਸੀਗੇ, ਸਕੇ ਭੈਣ ਭਰਾ ਸਭ ਸੀਗੇ ਸੀ ਨਾਲ ਖੜ੍ਹਦੇ ਸੀਗੇ, ਪਰ ਜਦੋਂ ਦਾ ਮੈਂ ਜ਼ਿਆਦਾ ਬੈੱਡ ਬਿਮਾਰ ਹੋਣ ਕਰਕੇ ਹੁਣ ਸਾਰੇ ਹੌਲੀ ਹੌਲੀ ਪਿੱਛੇ ਹਟ ਗਏ ਜੀ।
ਹੂੰ ਹੂੰ। ਕੀ ਮੰਗ, ਅ, ਅਪੀਲ ਕੀ ਕਰਦੇ ਕਰਨਾ ਚਾਹੁੰਦੇ? ਕਿਉਂਕਿ ਹਾਲਾਤ ਇੱਦਾਂ ਦੇ ਹੋ ਚੁੱਕੇ ਨੇ ਤੁਹਾਡੇ, ਕੋਈ ਸਭ ਕੁਝ ਤਬਾਹ ਹੋ, ਮੈਂ ਤਬਾਹ ਦੀ ਗੱਲ ਕਰੂੰਗਾ ਕਿਉਂਕਿ ਇੱਕ ਘਰ ਸੁਪਨਿਆਂ ਦਾ ਘਰ ਹੁੰਦਾ, ਝੰਜੋੜ ਕੇ ਰੱਖ ਦਿੱਤਾ ਇੱਕ ਬਿਮਾਰੀ ਨੇ।
ਮੈਂ ਅਪੀਲ ਇਹੀ ਕਰਦਾ ਵੀਰ ਜੀ, ਮੇਰੇ ਦਾਨੀ ਸੱਜਣੋਂ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਹੂੰ। ਅੱਛਾ, ਤਿੰਨ ਸਾਲ ਤੋਂ ਤੁਸੀਂ ਮੰਜੇ 'ਤੇ ਪਏ ਹੋ, ਹੈ ਨਾ, ਅਤੇ ਇਹ ਬ- ਜਿਹੜੀ ਇਹ ਬਿਮਾਰੀ ਹੈ ਡਾਇਲਸਿਸ ਕਿਸ ਤਰ੍ਹਾਂ ਕਿੱਥੋਂ ਹੁੰਦੀ ਹੈ ਤੁਹਾਡੀ ਇਹ?
ਮੈਂ ਡਾਇਲਸਿਸ ਜਵੱਦੀ ਤੋਂ ਕਰਵਾ ਰਿਹਾ ਜੀ, ਪਰ ਡਾਕਟਰ ਤਾਂ ਕਹਿ ਰਹੇ ਨੇ ਇਸ ਦਾ ਕੋਈ ਇਲਾਜ ਨਹੀਂ ਹੈਗਾ ਜੀ।
ਹੂੰ
ਡਾਇਲਸਿਸ ਦਾ ਕੋਈ ਭਰੋਸਾ ਨਹੀਂ ਕਿਹੜੇ ਵੇਲੇ ਕਿਹੜਾ ਭਾਣਾ ਵਾਪਰ ਜਾਵੇ।
ਹੂੰ
ਇਸ ਦਾ ਇਲਾਜ ਸਿਰਫ ਟਰਾਂਸਪਲਾਂਟ ਹੀ ਦੱਸਿਆ ਪਿਆ, ਜਿਹਦਾ ਸੱਤ ਤੋਂ ਅੱਠ ਲੱਖ ਖਰਚਾ ਜੀ।
ਹੂੰ
ਅਤੇ ਮੇਰੇ ਕੋਲ ਤਾਂ ਦਵਾਈਆਂ ਲੈਣ ਲਈ ਪੈਸੇ ਨਹੀਂ ਹੈਗੇ, ਘਰ ਦਾ ਖਰਚਾ ਚਲਾਉਣ ਲਈ ਪੈਸੇ ਨਹੀਂ, ਮੈਂ ਇੰਨਾ ਖਰਚਾ ਕਿੱਥੋਂ ਕਰ ਲਵਾਂਗਾ ਜੀ।
ਹੂੰ।
ਜਿਹੜੀ ਆ ਤੁਹਾਡੇ ਬਾਂਹ 'ਤੇ ਕੀ ਕਲੌਟ ਲੱਗੇ ਬਣੇ ਹੋਏ, ਕੀ ਬਣਿਆ ਹੋਇਆ ਇਹ ਚੀਜ਼ ਕੀ ਹੈ ਤੁਹਾਡੇ ਬਾਂਹ 'ਤੇ ਇਹ?
ਇਹ ਬਾਂਹ ਦੇ ਵਿੱਚ ਨਾ ਇਹ ਡੱਬੀ ਪਾਈ ਹੋਈ ਹੈ, ਪਿਸਟਲਾ ਜਿਹਨੂੰ ਕਹਿ ਦਿੰਦੇ ਹਾਂ।
ਹੂੰ।
ਇੱਥੇ ਸੂਈਆਂ ਲੱਗਦੀਆਂ, ਡਾਇਲਸਿਸ ਹੁੰਦੀ ਹੈ ਜੀ ਇੱਥੇ।
ਹੂੰ।
ਇੱਥੇ ਨੀਡਲਾਂ ਲੱਗ ਜਾਂਦੀਆਂ ਜੀ।
ਹੂੰ।
ਅਤੇ ਬਾਂਹ ਬਿਲਕੁਲ ਡੈਮੇਜ ਹੋ ਚੁੱਕੀ ਹੈ। ਡਾਕਟਰ ਕਹਿੰਦੇ ਬਾਂਹ ਦੇ ਨਾਲ ਤਾਂ ਤੁਸੀਂ ਕੁਛ ਵੀ ਨਹੀਂ ਕਰ ਸਕਦੇ ਹੈਗੇ ਜੀ। ਇਹ ਬਿਲਕੁਲ ਡੈਮੇਜ ਹੈ ਇੱਕ ਤਰ੍ਹਾਂ ਦੀ। ਹੁਣ ਮੇਰੀ ਕਿਡਨੀਆਂ ਵੀ ਡੈਮੇਜ ਹੋ ਚੁੱਕੀਆਂ ਨੇ ਇੱਕ ਤਰ੍ਹਾਂ ਨਾਲ, ਬਾਂਹ ਵੀ ਡੈੱਡ ਹੈ ਜੀ।
ਹੂੰ। ਹੂੰ।
ਅਤੇ ਉੱਪਰੋਂ ਮੇਰੇ ਦਿਲ ਦੇ ਆਲੇ ਦੁਆਲੇ ਵੀ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਜੀ।
ਹੂੰ।
ਡਾਕਟਰ ਕਹਿੰਦੇ ਸਮਾਂ ਰਹਿੰਦੇ ਸਿਰ ਅਗਰ ਇਸ ਚੀਜ਼ ਦਾ ਵੀ ਇਲਾਜ ਨਾ ਕਰਵਾਇਆ ਤਾਂ ਤੁਹਾਨੂੰ ਅੱਗੇ ਜਾ ਕੇ ਕਾਫੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਜੀ।
ਹੂੰ। ਕੀ ਅ, ਅਗਰ ਅਪੀਲ ਕਰਨੀ ਹੋਵੇ, ਮਦਦ ਕਰਨੀ ਹੋਵੇ ਕਿਸੇ ਨੇ, ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ?
ਮੇਰਾ ਪਿੰਡ ਲਹਾਰਾ ਹੈਗਾ ਜੀ। ਮੋਬਾਇਲ ਨੰਬਰ ਬਾਹਠ ਅੱਸੀ ਛਪੰਜਾ ਛਪੰਜਾ ਪਚਾਨਵੇਂ ਜੀ।
ਹੂੰ।
ਮੈਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਵੀ ਦਾਨੀ ਸੱਜਣ ਵੀਰ ਨੇ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਮੈਂ ਤਾਂ ਜੋ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਾਂ ਜੀ।
ਹੂੰ। ਕੋਈ ਹੋਰ ਕੋਈ ਗੱਲ ਕਹਿਣੀ ਹੋਵੇ, ਕੋਈ ਮਨ ਦੇ ਵਿੱਚ ਗੱਲ ਹੋਵੇ?
ਨਹੀਂ ਵੀਰ ਜੀ।
ਹੂੰ। ਅ, ਤੁਸੀਂ ਅ, ਹੋ ਸਕਦਾ ਵੀ ਘਰ ਦੇ ਵਿੱਚ ਬ- ਕੋਈ ਕੰਮ ਕਾਰ ਕਰਕੇ ਪਰਿਵਾਰ ਦਾ ਗੁਜ਼ਾਰਾ ਕਰ ਚੱਲ ਸਕੇ, ਹੋ ਕੋਈ ਘਰ ਬੈਠੇ ਕ- ਕੰਮ ਦੇ ਦੇਵੇ ਕੋਈ, ਅ, ਹੋ ਸਕਦਾ?
ਹਾਂਜੀ ਵੀਰ ਜੀ, ਜੇ ਕੋਈ ਦਊਗਾ ਤਾਂ ਮੈਂ ਕਰ ਲੂੰਗੀ ਜਿੰਨਾ ਕੁ ਮੈਂ ਕਰ ਸਕਦੀ ਹਾਂ, ਕਿਉਂਕਿ ਹੋਸਪਿਟਲ ਜਾਣਾ ਵਾ, ਹਫ਼ਤੇ 'ਚ ਤਿੰਨ ਵਾਰੀ ਜਾਣਾ ਪੈਂਦਾ ਵਾ।
ਹੂੰ।
ਪਰ ਕੋਸ਼ਿਸ਼ ਤਾਂ ਵੀਰ ਜੀ ਬਹੁਤ ਕਰਦੇ ਹਾਂ, ਪਰ ਕੋਈ ਦਿੰਦਾ ਨਹੀਂ ਹੈਗਾ ਇੱਦਾਂ ਕੰਮ।
ਹੂੰ।
ਅਗਲਾ ਕਹਿ ਦਿੰਦਾ ਵਾ ਵੀ ਸਾਨੂੰ ਤਾਂ ਟਾਈਮ 'ਤੇ ਚਾਹੀਦਾ। ਮੇਰੇ ਕੋਲ ਵੀਰ ਜੀ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਹੋਸਪਿਟਲ 'ਚ ਲੈ ਕੇ ਜਾਣਾ, ਇਹਨਾਂ ਦੇ ਹੁਣ ਦਿਲ ਦੇ ਆਲੇ ਦੁਆਲੇ ਵੀ ਪਾਣੀ ਭਰ ਗਿਆ ਵਾ। ਕਈ ਵਾਰ ਵੀਰ ਜੀ ਇੰਨੀ ਜ਼ਿਆਦਾ ਮਤਲਬ ਕਿ ਦਰਦ ਹੋਣ ਲੱਗ ਜਾਂਦੀ ਹੈ ਕਿ ਖੜ੍ਹੇ ਪੈਰ 'ਤੇ ਹੀ ਸਾਨੂੰ ਲੈ ਕੇ ਜਾਣਾ ਪੈਂਦਾ ਇਹਨਾਂ ਨੂੰ।
ਹੂੰ। ਹੂੰ। ਅਤੇ ਕਿੰਨਾ ਕੁ ਇੱਕ ਵਾਰੀ ਜਾਣ ਦਾ ਕਿੰਨਾ ਕੁ ਖਰਚਾ ਆ ਜਾਂਦਾ ਇੱਕ ਇੱਕ ਵਿਜ਼ਿਟ ਕਰਨ ਦਾ?
ਹੋਸਪਿਟਲ ਜਾਂਦੇ ਹਾਂ ਵੀਰ ਜੀ, ਆਟੋ ਵਗੈਰਾ 'ਤੇ ਜਾਣਾ ਪੈਂਦਾ ਵਾ, ਕਿ ਚਾਰ ਪੰਜ ਸੌ ਰੁਪਈਆ ਲੈ ਲੈਂਦੇ ਨੇ ਗੇ ਜਾਣ ਆਉਣ ਦਾ।
ਹੂੰ। ਹੂੰ।
ਹਾਂਜੀ।
ਉਸ ਤੋਂ ਬਾਅਦ ਦਵਾਈਆਂ ਅਲੱਗ।
ਦਵਾਈਆਂ ਵੀਰ ਜੀ ਅਲੱਗ ਨੇਗੀਆਂ। ਹੁਣ ਤਾਂ ਦਵਾਈ ਵੀ ਨਹੀਂ ਲਈ ਜਾਂਦੀ ਹੈਗੀ, ਕਿਉਂਕਿ ਪੈਸਾ ਹੀ ਨਹੀਂ ਹੈਗਾ। ਪੈਸਾ ਹੋਊਗਾ ਤਾਂ ਵੀਰ ਜੀ ਦਵਾਈ ਆਊਗੀ।
ਹੂੰ।
ਹੁਣ ਤਾਂ ਅਸੀਂ ਦੋ ਮਹੀਨਿਆਂ ਤੋਂ ਦਵਾਈ ਵੀ ਨਹੀਂ ਲਿੱਤੀ ਹੈਗੀ, ਉਹਦੇ ਕਰਕੇ ਹਾਲਤ ਜ਼ਿਆਦਾ ਖਰਾਬ ਹੋ ਗਈ ਆ।
ਹੂੰ। ਹੂੰ, ਅਤੇ ਜਿਹੜੀ ਛੋਟੀ ਬੱਚੀ ਹੈ ਉਹ ਪੜ੍ਹਦੀ ਹੈ ਕਿ ਕਿਸ ਤਰ੍ਹਾਂ?
ਹਾਂਜੀ ਵੀਰ ਜੀ, ਗੁੜੀਆ ਮੇਰੀ ਪੜ੍ਹਦੀ ਆ।
ਹੂੰ।
ਉਹਨੂੰ ਵੀ ਪ੍ਰੋਬਲਮ ਆ, ਉਹ ਵੀ ਸਕਿੰਨ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ, ਉਹਨੂੰ ਅਲਰਜੀ ਰਹਿੰਦੀ ਆ। ਉਹਦਾ ਵੀ ਡਾਕਟਰਾਂ ਨੇ ਦੱਸਿਆ ਹੋਇਆ ਵੀ ਜੇ ਤੁਸੀਂ ਇਹਦਾ ਗਿਆਰਾਂ ਸਾਲ ਤੋਂ ਪਹਿਲਾਂ ਪਹਿਲਾਂ ਇਲਾਜ ਕਰਵਾ ਲਓਗੇ ਤਾਂ ਠੀਕ ਆ, ਨਹੀਂ ਵੀਰ ਜੀ ਅੱਗੇ ਜਾ ਕੇ ਇਹਨੂੰ ਵੀ ਕਾਫੀ ਜ਼ਿਆਦਾ ਕਹਿੰਦੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਊਗਾ।
ਹੂੰ। ਹੂੰ। ਹੂੰ।
ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਜੋ ਮੇਰੀ ਗੁੜੀਆ ਵਾ ਅਤੇ ਮੇਰੇ ਹਸਬੈਂਡ ਦੀ ਜ਼ਿੰਦਗੀ ਬਚ ਸਕੇ।
ਮੈਂ ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਕਹਿੰਦਾ ਜੀ, ਮੇਰੇ ਵੀਰਾਂ ਭੈਣਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ। ਮੈਂ ਪਿੰਡ ਲਹਾਰਾ, ਮੇਰਾ ਨਾਮ ਕੁਲਵੰਤ ਸਿੰਘ ਹੈ। ਮੈਂ ਆਪਣੇ ਪਰਿਵਾਰ ਦੀ ਖਾਤਰ ਤੁਹਾਡੇ ਅੱਗੇ ਮਦਦ ਦੀ ਗੁਹਾਰ ਲਗਾ ਰਿਹਾ ਜੀ। ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੇਰਾ ਮੋਬਾਇਲ ਨੰਬਰ ਬਾਹਠ ਅੱਸੀ ਛਪੰਜਾ ਛਪੰਜਾ ਪਚਾਨਵੇਂ ਜੀ। ਇਹ ਮੇਰੀ ਛੋਟੀ ਜਿਹੀ ਗੁੜੀਆ, ਇਹ ਮੇਰਾ ਛੋਟਾ ਜਿਹਾ ਪਰਿਵਾਰ ਆ। ਮੈਨੂੰ ਮਦਦ ਦੀ ਬਹੁਤ ਲੋੜ ਆ, ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।